ਲੁਧਿਆਣਾ ਦੇ ਵਿੱਚ Financial Forum for Non Corporation Entities and Members Meet ਕਰਵਾਇਆ ਗਿਆ। ਇਹ ਪ੍ਰੋਗਰਾਮ 2 ਅਪ੍ਰੈਲ 2025 ਨੂੰ ਕਰਵਾਇਆ ਗਿਆ, ਜੋ ਕਿ ਅਕਾਊਂਟਿੰਗ ਸਟੈਂਡਰਡ ਬੋਰਡ ਆਫ ICAI ਵੱਲੋਂ ਕਰਵਾਇਆ ਗਿਆ, ਜਿਸ ਦੇ ਵਿੱਚ ਮੁੱਖ ਮਹਿਮਾਨ ਵਜੋਂ ਪ੍ਰੈਜ਼ੀਡੈਂਟ ICAI CA Charanjot Singh Nanda ਜੀ ਅਤੇ ਪ੍ਰੈਜ਼ੀਡੈਂਟ ICAI CA ਪ੍ਰਸੰਨਾ ਕੁਮਾਰ ਡੀ ਵੱਲੋਂ ਸ਼ਿਰਕਤ ਕੀਤੀ ਗਈ।
ਬਹੁਤ ਵਧੀਆ। ਪੰਜਾਬ ਦਾ welcome ਤੁਹਾਨੂੰ ਪਤਾ ਹੈਗਾ, ਬਹੁਤ ਖੂਬਸੂਰਤ ਹੁੰਦਾ ਹੈ।
ਜੀ, ਤੇ ਕੁਝ ਆਪਣੇ ਵਿਚਾਰ।
ਦੇਖੋ, ਅੱਜ ਦਾ ਪ੍ਰੋਗਰਾਮ ਜਿਹੜਾ ਹੈਗਾ ਅਕਾਊਂਟਿੰਗ ਸਟੈਂਡਰਡਸ ਤੇ ਹੈਗਾ ਸੀ।
ਹਾਂਜੀ ਹਾਂਜੀ
ਮੈਂ ਤੁਹਾਨੂੰ ਦੱਸਣਾ ਚਾਹਨਾ that the Institute of Chartered Accountants of India was formed by an act of Parliament way back on 1st July 1949, ਜਦ ਹਿੰਦੁਸਤਾਨ ਦਾ ਸੰਵਿਧਾਨ ਵੀ ਨਹੀਂ ਆਇਆ ਸੀ। ਹਿੰਦੁਸਤਾਨ ਦਾ ਸੰਵਿਧਾਨ 26 ਜਨਵਰੀ 1950 ਨੂੰ ਪ੍ਰੋਮੁਲਗੇਟ ਹੋਇਆ। ਤਾਂ ਰੀਜ਼ਨ ਬੜਾ ਸਿੰਪਲ ਹੈਗਾ, Chartered Accountants are the financial soldiers of this country. ਅਸੀਂ ਆਪਣੇ ਮੈਂਬਰਸ ਨੂੰ ਪੂਰੀ ਇਨਫੋਰਮੇਸ਼ਨ, ਪੂਰੀ ਨੌਲੇਜ ਦਿੰਦੇ ਆ। ਅਸੀਂ ਐਕਸਪਰਟ ਭੇਜਦੇ ਆ, ਜਿਹੜੇ ਉਹਨਾਂ ਨਾਲ ਡਿਸਕਸ ਕਰਕੇ ਉਹਨਾਂ ਨੂੰ ਦੱਸਦੇ ਹੈਗੇ ਕਿ ਕਿਵੇਂ ਕਿਵੇਂ ਅਸੀਂ ਹਰ ਸਬਜੈਕਟ ਦੀ ਮਾਸਟਰੀ ਕਰਨੀ ਹੈ। ਤਾਂ ਅੱਜ ਦਾ ਪ੍ਰੋਗਰਾਮ ਅਕਾਊਂਟਿੰਗ ਸਟੈਂਡਰਡ ਦਾ ਹੈਗਾ ਸੀ। ਅਕਾਊਂਟਿੰਗ ਸਟੈਂਡਰਡ ਦੇ ਦੋ ਸਪੀਕਰ ਹੈਗੇ ਸੀ, ਜਿਨ੍ਹਾਂ ਨੇ ਇਸ ਅਕਾਊਂਟਿੰਗ ਸਟੈਂਡਰਡ ਦੇ ਰਿਲੇਟਡ ਸਾਰੀ ਚੀਜ਼ਾਂ ਤੇ ਡਿਸਕਸ਼ਨ ਕੀਤਾ।
ਕੀ ਸਰ ਮੋਟਿਵ ਰਿਹਾ ਸਰ, ਕੀ ਗੱਲਬਾਤ ਕਰ?
ਸਰ, ਮੋਟਿਵ ਹੈਗਾ ਕਿ ਅਕਾਊਂਟਿੰਗ ਪ੍ਰੈਕਟਿਸ ਨੂੰ ਕਿਵੇਂ ਵਧੀਆ ਕਰੀਏ, ਅਸੀਂ ਆਡਿਟ ਕੁਆਲਿਟੀ ਨੂੰ ਕਿਵੇਂ ਵਧਾਈਏ। ਸਾਡੀ ਜਿਹੜੀ ਰਿਪੋਰਟ, ਉਹਨੂੰ ਸਾਰੀ ਦੁਨੀਆ ਪੜ੍ਹਦੀ ਹੈਗੀ ਹੈ। ਅਸੀਂ ਚਾਹੁੰਦੇ ਕਿ ਰਿਪੋਰਟ ਵਿੱਚ ਕਦੀ ਕੋਈ ਮਾੜੀ ਮੋਟੀ ਵੀ ਕਮੀ ਨਾ ਬਚੇ। ਸੋ ਅਸੀਂ we are very keen to ensure that our people ultimately go ahead and work to enhance the audit quality.
ਤੁਹਾਡਾ ਬਜਟ ਜੋ ਹੈ ਪੇਸ਼ ਹੋਇਆ, ਸਰਕਾਰ ਵੱਲੋਂ ਕੀ ਸਹਿਯੋਗ ਮਿਲਦਾ ਤੁਹਾਨੂੰ?
ਦੇਖੋ ਜੀ, ਬਜਟ ਜਦ ਪੇਸ਼ ਹੁੰਦਾ ਹੈ, ਉਸ ਤੋਂ ਪਹਿਲੇ ਸਾਡੀ ਇੰਸਟੀਚਿਊਟ ਇੱਕ ਪ੍ਰੀ ਬਜਟ ਮੈਮੋਰੈਂਡਮ ਦਿੰਦੀ ਹੈ। ਉਹਦੇ ਵਿੱਚੋਂ ਫਾਈਨੈਂਸ ਮਿਨਿਸਟਰ ਤੇ ਗਵਰਨਮੈਂਟ ਬਹੁਤ ਕੁਝ ਲੈਂਦੀ ਹੈ ਕਿ ਜਿਹੜਾ ਕਿ ਬੈਨੀਫਿਟ ਦੇਗਾ ਸਰਕਾਰ ਵਾਸਤੇ। ਉਸ ਤੋਂ ਬਾਅਦ ਅਸੀਂ ਇੱਕ ਪੋਸਟ ਬਜਟ ਮੈਮੋਰੈਂਡਮ ਦਿੰਦੇ ਆ। ਇੰਸਟੀਚਿਊਟ ਨੇ ਦੋਨੋਂ ਮੈਮੋਰੈਂਡਮ ਦਿੱਤੇ ਹੈਗੇ, ਜਿਹੜਾ ਦਾ ਸਰਕਾਰ ਨੇ ਭਰਪੂਰ ਫਾਇਦਾ ਚੁੱਕਿਆ ਹੈਗਾ।
ਇਹ ਜਿਹੜੀ ਤੁਸੀਂ ਮੈਮੋਰੈਂਡਮ ਦਿੱਤੇ, ਉਹਦੇ ਮੁਤਾਬਕ ਜਿਹੜਾ ਬਜਟ ਦੇ ਵਿੱਚ ਵਿਵਸਥਾ ਕੀਤੀ ਗਈ ਹੈ ਕਿ ਕੋਈ ਚੇਂਜ ਹੈਗਾ ਕਿ ਕੋਈ ਡਿਮਾਂਡ?
ਦੇਖੋ, ਬਹੁਤ ਕੁਝ, ਬਹੁਤ ਸਾਰੇ ਚੇਂਜਸ ਹੈਗੇ। ਤੁਸੀਂ ਕਹੋਗੇ ਤਾਂ ਮੈਂ ਤੁਹਾਨੂੰ ਕਾਪੀ ਭੇਜ ਦਾਂਗਾ ਜਿਹੜੇ ਚੇਂਜਸ ਹੈਗੇ।
ਜਿਹੜੀ ਬਾਅਦ ਚ ਡਿਮਾਂਡ?
ਹਾਂ, ਜਿਹੜੇ ਅਸੀਂ ਪਹਿਲੇ ਦੱਸੇ ਤਾਂ ਉਹਨਾਂ ਨੇ ਜੇ ਪਿਛਲੇ ਸਾਲ ਤੋਂ ਅਸੀਂ ਜਿਹੜੀ ਰਿਫਾਰਮਸ ਵਾਸਤੇ ਉਹਨਾਂ ਕੋਲ ਕੁਝ ਮੰਗਿਆ ਤੇ ਜਿਹੜਾ ਅਗਲੇ ਸਾਲ ਦਾ ਬਜਟ ਹੈ, ਉਹਦੇ ਚੋਂ ਇਨਕੋਰਪੋਰੇਟਡ ਹੈਗਾ ਸੀ। ਮੈਂ ਤੁਹਾਨੂੰ ਉਹਦੀ ਕਾਪੀ ਭੇਜ ਦਾਂਗਾ। ਬੜੇ ਸਾਰੇ ਐਸੇ ਹੈਗੇ, ਇੰਸਟੀਚਿਊਟ ਨੂੰ ਗਵਰਨਮੈਂਟ ਹਰ ਚੀਜ਼ ਟਰਸਟ ਕਰਦੀ ਹੈ। ਹੁਣ ਤੁਹਾਨੂੰ ਪਤਾ ਇਨਕਮ ਟੈਕਸ ਬਿੱਲ ਪੇਸ਼ ਹੋਇਆ ਹੈਗਾ। ਉਹਦੇ ਵਾਸਤੇ ਸਾਨੂੰ ਸਭ ਤੋਂ ਪਹਿਲਾਂ ਬੁਲਾਇਆ ਗਿਆ ਸਿਲੈਕਟ ਕਮੇਟੀ ਆਫ ਪਾਰਲੀਮੈਂਟ ਦੇ ਸਾਹਮਣੇ ਕਿ ਤੁਸੀਂ ਆ ਕੇ ਦੱਸੋ ਕਿ ਇਨਕਮ ਟੈਕਸ ਦੇ ਰਿਲੇਟਡ ਤੁਹਾਡੇ ਕੀ ਵਿਊਜ਼ ਹੈਗੇ ਨਵੇਂ ਬਿੱਲ ਦੇ। ਜੀ, ਕੁਝ ਪੁੱਛਦੇ ਪਏ ਤੁਸੀਂ?
ਇਨਕਮ ਟੈਕਸ ਬਿੱਲ ਦੀ ਗੱਲ ਕਰ ਰਹੇ ਹੋ, ਇਹ ਮਤਲਬ ਕਿ ਪੁਰਾਣੇ ਨਾਲੋਂ ਕਿੰਨਾ ਕੁ ਚੇਂਜ ਹੈਗਾ? ਮਤਲਬ ਕਿ ਜਿੰਨੇ ਆਪਣਾ ਬਿਜ਼ਨਸਮੈਨ ਹੈਗੇ ਆ, ਉਹਨਾਂ ਨੂੰ ਕਿੰਨਾ ਕੁ ਫਰਕ ਪਏਗਾ?
ਉਸ ਬਿੱਲ ਵਿੱਚ ਤਿੰਨ ਚੀਜ਼ਾਂ ਹੈਗੀਆਂ ਨਵੇਂ ਬਿੱਲ ਵਿੱਚ। ਪਹਿਲਾ, ਉਹ ਚਾਹੁੰਦੇ ਹੈਗੇ ਕਿ ਅਸੀਂ ਬਿੱਲ ਨੂੰ ਕੰਸਾਈਜ਼ ਕਰ ਦਈਏ।
ਅਨਨੈਸੈਸਰੀ ਸੈਕਸ਼ਨ ਹਟਾ ਕੇ ਸਿੰਪਲ ਸੈਕਸ਼ਨ ਰੱਖੀਏ। ਦੂਜਾ, ਉਹਨਾਂ ਦੀ ਇੱਛਾ ਹੈ ਕਿ ਅੰਗਰੇਜ਼ੀ ਨੂੰ ਸਿੰਪਲੀਫਾਈ ਕਰ ਦਈਏ, ਕਿਉਂਕਿ ਕਈ ਸ਼ਬਦ ਐਸੇ ਹੁੰਦੇ ਆ ਜਿਹਦਾ ਮਤਲਬ ਲੋਕਾਂ ਨੂੰ ਸਮਝ ਨਹੀਂ ਆਉਂਦਾ। ਔਰ ਤੀਜਾ, ਕਈ ਇੰਟਰਪ੍ਰੀਟੇਸ਼ਨਲ ਇਸ਼ੂਜ਼ ਹੁੰਦੇ ਆ ਕਿ ਤੁਸੀਂ ਕੁਝ ਸਮਝਦੇ ਹੋ, ਮੈਂ ਕੁਝ ਸਮਝਦਾ ਪਿਆ, ਉਹ ਨਹੀਂ ਹੋਣਾ ਚਾਹੀਦਾ। ਇੱਕ ਚੀਜ਼ ਦਾ ਵਾਜ਼ਿਬ ਐਕਸਪਲੇਨੇਸ਼ਨ ਹੋਏ ਤਾਂ ਕਿ ਜਦ ਤੁਸੀਂ ਉਹਦੇ ਇਸਤੇਮਾਲ ਕਰੋ ਤੇ ਲਿਟੀਗੇਸ਼ਨ ਜ਼ਿਆਦਾ ਨਾ ਹੋਏ। ਹਿੰਦੁਸਤਾਨ ਦਾ ਨੁਕਸਾਨ ਮੇਨਲੀ ਲਿਟੀਗੇਸ਼ਨ ਨਾਲ ਹੁੰਦਾ ਹੈ, ਕਿਉਂਕਿ ਲੋਕ ਇੱਕ ਦੂਜੇ ਦੇ ਅਗੇਂਸਟ ਕੋਰਟਾਂ 'ਚ ਜਾਂਦੇ। ਉਸੇ ਤਰ੍ਹਾਂ ਅਸੈਸੀ ਦੇ ਡਿਪਾਰਟਮੈਂਟ ਇੱਕ ਦੂਜੇ ਦੇ ਅਗੇਂਸਟ ਲਿਟੀਗੇਸ਼ਨ ਕਰਦਾ ਹੈ। ਉਸ ਬਿੱਲ ਦਾ ਬੇਸਿਕ ਪਰਪਸ ਹੈ ਕਿ ਲਿਟੀਗੇਸ਼ਨ ਨੂੰ ਬਿਲਕੁਲ ਖਤਮ ਕਰਤਾ ਜਾਏ।
ਤੇ ਆਪਣਾ ਸਰ, ਜਿਵੇਂ ਜੀਐਸਟੀ ਦੇ ਵਿੱਚ ਚੋਰੀ ਦੇ ਮਾਮਲੇ ਬਹੁਤ ਆ ਰਹੇ ਆ, ਬੋਗਸ ਬਿਲਿੰਗ ਬਹੁਤ ਜ਼ਿਆਦਾ, ਲੋਕੀ ਲਗਾਤਾਰ ਛਾਪੇਮਾਰੀ ਵੀ ਹੋ ਰਹੀ ਹੈ, ਆਲ ਓਵਰ ਇੰਡੀਆ ਲੈਵਲ ਤੇ ਹੋ ਰਹੀ ਹੈ। ਇਹਨੂੰ ਲੈ ਕੇ ਜੀਐਸਟੀ ਤੋਂ ਲੱਗਦਾ ਕੋਈ ਕਮੀਆਂ ਹੈਗੀ ਹੈ ਕਿ ਜਿਹਨੂੰ ਹਜੇ ਦੂਰ ਕਰਨ ਦੀ ਲੋੜ ਹੈ?
ਇੱਕ ਗੱਲ ਜ਼ਿੰਦਗੀ ਯਾਦ ਰੱਖਣਾ, ਜਿਹੜਾ ਫਰਾਡ ਕਰਦਾ ਹੈਗਾ, ਉਹ ਸਾਰੀ ਪ੍ਰੋਸੈਸ ਤੋਂ ਜ਼ਿਆਦਾ ਇੰਟੈਲੀਜੈਂਟ। ਨਾਰਮਲ ਆਦਮੀ ਫਰਾਡ ਨਹੀਂ ਕਰਦਾ, ਇੰਟੈਲੀਜੈਂਟ ਆਦਮੀ ਪੂਰੀ ਪ੍ਰੋਸੈਸ ਨੂੰ ਸਟੱਡੀ ਕਰਦਾ ਹੈ, ਜਿੱਥੇ ਕਮੀ ਉੱਥੇ ਘਾਤ ਕਰਦਾ, ਉੱਥੇ ਵਾਰ ਕਰਦਾ ਹੈ।
ਠੀਕ ਹੈ।
ਜੀਐਸਟੀ ਬਹੁਤ ਵੱਡੀ ਔਰ ਬਹੁਤ ਵਧੀਆ ਰਿਫਾਰਮ ਹੈ ਹਿੰਦੁਸਤਾਨ ਵਾਸਤੇ। ਸਾਡੀ ਫੋਰਨ ਤੋਂ ਕਿੰਨੀ ਇਨਵੈਸਟਮੈਂਟ ਆਣੀ ਸ਼ੁਰੂ ਹੋ ਗਈ ਉਹਦੇ ਵਜ੍ਹਾ ਨਾਲ। ਜੀਐਸਟੀ ਔਰ ਆਈਬੀਸੀ, ਬੈਂਕਰਪਸੀ ਜਿਹੜਾ ਅਸੀਂ ਬਿੱਲ ਪਾਸ ਕੀਤਾ, ਦੋਨੋਂ ਬਹੁਤ ਵਧੀਆ ਚੀਜ਼ਾਂ ਹੈ। ਲੇਕਿਨ ਕੁਝ ਲੋਕ ਹੁੰਦੇ ਜਿਹੜੇ ਉਹਦੇ 'ਚ ਕੰਮ ਕਰਦੇ ਆ, ਉਹਦੇ ਕੇਸਿਸ ਮੈਨੂੰ ਘਟਣੇ ਸ਼ੁਰੂ ਹੋ ਗਏ, ਕਿਉਂਕਿ ਹੁਣ ਗਵਰਨਮੈਂਟ ਤੇ ਡਿਪਾਰਟਮੈਂਟ ਪੂਰੀ ਸਜਗਤਾ ਨਾਲ ਵਾਚ ਕਰਦਾ ਹੈ। ਉਹਨਾਂ ਨੇ ਰੈੱਡ ਫਲੈਗਸ ਕੱਢ ਲਏ ਗਏ, ਕਿਉਂਕਿ ਟੈਕਨੋਲੋਜੀ ਨੂੰ ਪਤਾ ਚੱਲਦਾ ਕਿ ਇੱਥੇ ਇਹ ਗਲਤੀ ਹੈਗੀ ਔਰ ਉਹਨੂੰ ਫੜ ਲੈਂਦੇ ਹੈਗੇ।
ਤੁਸੀਂ ਸਰ ਕਾਫੀ ਪ੍ਰੋਗਰਾਮ ਵਿੱਚ ਹੋ ਕੇ ਆ ਰਹੇ ਹੋ, ਅੱਜ ਹੁਣ ਵੀ ਸ਼ਾਮ ਨੂੰ ਲੁਧਿਆਣੇ ਪਹੁੰਚੇ ਹੋ, ਕਿਵੇਂ ਲੱਗਿਆ ਤੁਹਾਨੂੰ ਲੁਧਿਆਣੇ ਦਾ ਪ੍ਰੋਗਰਾਮ? ਤੁਸੀਂ ਅੰਬਾਲੇ ਵੀ ਹੋ ਕੇ ਆਏ, ਹੋਰ ਵੀ ਕਿਥੋਂ ਹੋ ਕੇ ਆਏ?
ਦੇਖੋ ਜੀ, ਲੁਧਿਆਣੇ ਦੀ ਆਬੋ ਹਵਾ ਤੇ ਮਾਸ਼ਾਅੱਲਾ ਬੜੀ ਵੱਖਰੀ ਹੈਗੀ ਹੈ, ਬਹੁਤ ਖੂਬਸੂਰਤ, ਬੜੀ ਉਮਦਾ ਜਗ੍ਹਾ ਹੈਗੀ, ਉਹਦੇ ਵਿੱਚ ਕੋਈ ਦੋ ਰਾਏ ਨਹੀਂ ਹੈਗੀ। ਔਰ ਲੁਧਿਆਣੇ ਆ ਕੇ ਫੀਲ ਹੁੰਦਾ ਅਸੀਂ ਆਪਣੇ ਘਰ ਹੈਗੇ ਹਾਂ। ਪਰ ਮੈਂ ਜਿਹੜੀ ਚਾਰ ਬ੍ਰਾਂਚਾਂ ਗਿਆ ਵਾਂ ਅੱਜ ਸਵੇਰੇ, ਸਭ ਤੋਂ ਪਹਿਲੇ ਮੈਂ ਕੁਰੂਕਸ਼ੇਤਰ ਗਿਆ, ਉਸ ਤੋਂ ਬਾਅਦ ਮੈਂ ਅੰਬਾਲਾ ਗਿਆ, ਉਸ ਤੋਂ ਬਾਅਦ ਮੰਡੀ ਗੋਬਿੰਦਗੜ੍ਹ ਹੋ ਕੇ ਇੱਥੇ ਆਇਆ। They are all very close to my heart. ਦੇਖੋ ਜੀ, ਪੰਜਾਬ, ਹਰਿਆਣਾ, ਅਸੀਂ ਇੱਥੇ, ਮੇਰਾ ਜਨਮ ਯਮੁਨਾ ਨਗਰ ਹੋਇਆ, ਮੈਂ ਬੜੇ ਟਾਈਮ ਤੋਂ ਇੱਥੇ ਨਾਲ ਜੁੜਿਆ ਤੇ ਬੜਾ ਅੱਛਾ ਲੱਗਦਾ ਜੀ। ਪਰ ਲੁਧਿਆਣੇ ਦੀ ਗੱਲ ਜਿਹੜੀ ਉਹ ਕੁਝ ਹੋਰ ਹੀ ਹੈਗੀ।
ਠੀਕ ਹੈ।
ਲਾਸਟ ਮੈਸੇਜ ਕੀ ਹੈ ਦੇ ਕੇ ਜਾਣਾ ਚਾਹੁੰਦੇ?
ਮੈਂ ਮੈਸੇਜ ਦੇ ਦੇਣਾ ਚਾਹੁੰਦਾ ਆਪਣੇ ਚਾਰਟਰਡ ਅਕਾਊਂਟੈਂਟਸ ਮੈਂਬਰਸ ਤੇ ਸਟੂਡੈਂਟਸ ਨੂੰ, ਸਾਡਾ ਪਹਿਲਾ ਫਰਜ਼ ਦੇਸ਼ ਦੇ ਪ੍ਰਤੀ ਹੈਗਾ। ਸਾਨੂੰ ਪੂਰੀ ਸ਼ਿੱਦਤ ਔਰ ਮਿਹਨਤ ਨਾਲ ਕੰਮ ਕਰਨਾ ਤਾਂ ਕਿ ਦੇਸ਼ ਤਰੱਕੀ ਦੇ ਪਾਥ ਤੇ ਅਗਰਸਰ ਹੋਏ। ਅਸੀਂ ਚਾਹੁੰਦੇ ਹਾਂ ਕਿ ਸਾਡੀ ਕੰਟਰੀਬਿਊਸ਼ਨ ਨਾਲ ਹਿੰਦੁਸਤਾਨ ਇੱਕ ਡਿਵੈਲਪਿੰਗ ਨੇਸ਼ਨ ਤੋਂ ਡਿਵੈਲਪਡ ਨੇਸ਼ਨ ਦੇ ਦਾਇਰੇ ਤੇ ਪਹੁੰਚ ਜਾਏ। ਹਰ ਇੱਕ ਚਾਰਟਰਡ ਅਕਾਊਂਟੈਂਟ ਦੇਸ਼ ਵਾਸਤੇ ਸਮਰਪਿਤ ਹੈਗਾ। ਇਨਕਮ ਟੈਕਸ ਦੀ ਕਿਵੇਂ ਕਲੈਕਸ਼ਨ ਵਧਾਈ ਜਾਏ, ਜੀਐਸਟੀ ਦੀ ਕਿਵੇਂ ਕਲੈਕਸ਼ਨ ਵਧਾਈ ਜਾਏ ਤੇ ਐਟ the same time ਅਸੈਸੀ ਨੂੰ ਕਿਵੇਂ ਰਾਹਤ ਦਿਲਾਈ ਜਾਏ, ਉਹਨੂੰ ਟੈਕਸ ਪਤਾ ਹੈ ਤਾਂ ਕਿ ਜ਼ਬਰਦਸਤੀ ਟੈਕਸ ਨਾ ਪੇ ਕਰੇ, ਲੇਕਿਨ ਅਗਰ ਹੱਕ ਬਣਦਾ ਗਵਰਨਮੈਂਟ ਦਾ ਤੇ ਟੈਕਸ ਪੇ ਕਰੇ। ਇਹ ਸਾਡਾ ਸੰਦੇਸ਼ ਹੈਗਾ ਕਿ ਸਾਨੂੰ ਸਭ ਨੂੰ ਮਿਲ ਕੇ ਆਪਣੇ ਦੇਸ਼ ਭਾਰਤ ਨੂੰ ਸੁਦ੍ਰਿੜ ਕਰਨਾ ਹੈ, ਸਟਰੋਂਗ ਕਰਨਾ ਹੈ।
Yeah, is a grand branch, one of the active branches. We have got 177 branches across the country. Ludhiana branch is one. Ludhiana is one of the most active branches. So they conduct a lot of programs for the skill enrichment of the students and continuous professional education for the members. And they're all kind-hearted people also. So there's a grand welcome that was given to us, and that I'm not talking about that we're very happy with that one, but that is the culture of Punjab.
The culture of Punjab was seen that one with my own naked eyes. I am from Andhra Pradesh. I am very happy that kind-hearted people and they love life, they live their life, and there's a great message to the entire country from Punjab. I am very happy to be part of this journey today.
Thank
We are sincerely thankful on the behalf of Ludhiana branch to our Honorable President, Vice President, and entire Central Council members who were present over there, and all the members cherished their esteemed company. Thank you.
sir, कहाँ कहाँ से लोग आए हैं यहाँ पे Member यहाँ पे कहाँ?
Thank you. All the Ludhiana branch members are there. ਤੁਸੀਂ please.
First of all, it is a very proud moment for all the Ludhiana members. Our worthy President sir and Vice President sir is here with us. We are feeling delightful. Over Ludhiana branch consists of more than 2,500 members. And today program, all over Ludhiana members come here. More than 400 members join this program. I am really thankful to our President sir and Vice President. Thank you.